ਕਹੋ ਤਲ ਗੁਰ ਸੇਵੀਐ ਹਨਨ ਸਹਜ ਸੁਪਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖੁ ਗਾਇ ਓਅ ਸਿਫਤਖ ਸੰਮਦੀ ਨੂਰ ਅਰਸਹੁ ਕੁਰਸਹੁ ਉਦ੍ਰਿਠੇ ਸੱਚੀ ਬਾਤ ਸੁਹਾ ਮਲ ਜਨਮ ਜਨ ਮੰਦੀ ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਐ ਸਵਨਾ ਦਾਵੇ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇ ਸਾਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਰਠ ਮਹਲਾ 5 ਘਰ ਪਹਿਲਾ ਤੇ ਤੁਕੇ ਇਕ ਓੰਕਾਰ ਸਤ ਗੁਰ ਪ੍ਰਸਾਦਿ ਕਿਸ ਹਾਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ जो जो दिस बडा बडेरा सो सो खाकूरलसे निरप निरंकार पवखंडना ਸਭ ਸੁਖ ਨਭ ਨਿਦ ਦੇਸੀ ਕਿਸ ਹਾਂ ਜਾਚੀ ਕਿਸ ਆਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸਖਾ ਕੋ ਰਲਸੀ ਨਿਰਭਉ ਨਿਰੰਕਾਰ ਭਵ ਖੰਡਾਨਾ ਸਭ ਸੁਖ ਨਵ ਨਿਦ ਦੇਸੀ ਹਰ ਜੀਉ ਤੇਰੇ ਦਾਤੇ ਰਾਜਾ ਮਾਨਸ ਬਪੜਾ ਕਿਆ ਸਾ ਲਾਹੀ ਕਿਆ ਤਿਸਤਾ ਮੋਤਾਜ ਰਹਾ ਜਿਨ ਹਰ ਧਿਆਇਆ ਸਭ ਕਿਛ ਤਿਸ ਕਾ ਤਿਸ ਕੀ ਭੋਖ ਗਵਾਇ ਐਸਾ ਧਨ ਦਿਆ ਸੁਖ ਦਾਤਾ ਨਿਖੋਟ ਨਾ ਕਬਹੀ ਜਾਇ आनंद ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਈ ਮਨ ਨਾਮ ਜਾਪ ਨਾਮ ਆਰਾਧ आनंदिन नाम बखानी उपदेश सुन साध संतन का सब चुकी कान जमाणी जेन क कृपाल होआ प्रभु मेरा ਸੇ ਲਾਗੇ ਗੁਰ ਕੀ ਬਾਣੀ ਕੀਮਤ ਕੌਣ ਕਰੈ ਪ੍ਰਾਪ ਤੇਰੀ ਤੂੰ ਸਰਬ ਜੀਆ ਦਇਆਲਾ ਸਭ ਕਿਸ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲ ਰਾਖਲੇ ਹੋ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਕੀਮਤ ਕੌਣ ਕਰੈ ਪ੍ਰਾਪ ਤੇਰੀ ਤੋ ਸਰਬ ਜੀਆ ਦਿਆਲਾ ਸਭ ਕਿਛ ਕੀਤਾ ਤੇਰਾ ਵਰਤ ਕਿਆ ਹਮ ਬਾਲ ਗੋਪਾਲਾ ਰਾਖ ਲੈ ਹੋ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਕਰ ਪਹਿਲਾ ਤਿਤੋ ਕੇ ਇਕ ਓੰਕਾਰ ਸਤਗੁਰ ਪ੍ਰਸਾਦ ਕਿਸ ਹੋਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸੈ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਭ ਨਿਧ ਦੇਸੀ